ਹਾਂਜੀ ਦੋਸਤੋ, ਆਪਾਂ ਚੱਲੇ ਆਂ ਜੀ ਵਾਹੀ, ਤੇ ਛੋਟਾ ਜਿਹਾ ਸ਼ਹਿਰ ਆ ਨਿਊਜ਼ੀਲੈਂਡ ਦੇ ਅੰਦਰ। ਉੱਥੇ ਗੋਰਿਆਂ ਨੇ ਇੱਕ ਖਦਾਨ ਪੱਟੀ ਸੀ, ਬੜਾ ਵੱਡਾ ਪਹਾੜ, ਉਹਦੇ ਵਿੱਚੋਂ ਅੱਜ ਵੀ ਗੋਲਡ ਸੋਨਾ ਨਿਕਲਦਾ ਆ ਤੇ ਉਹ ਤੁਹਾਨੂੰ ਵਿਖਾਵਾਂਗੇ ਵੀ ਕਿੰਨੇ ਸੰਨ ਤੋਂ ਤੇ ਕਦੋਂ ਤੋਂ ਸੋਨਾ ਨਿਕਲ ਰਿਹਾ। ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ। ਆਪਾਂ ਵਾਹੀ ਪਹੁੰਚਣ ਹੀ ਵਾਲੇ ਆਂ ਥੋੜ੍ਹੀ ਦੇਰ ਤੱਕ ਤੇ ਉੱਥੇ ਸਾਰਾ ਤੁਹਾਨੂੰ ਜਿਹੜਾ ਵਿਊ ਆ ਵਾਹੀ ਸ਼ਹਿਰ ਦਾ, ਉਹ ਜ਼ਰੂਰ ਵਿਖਾਵਾਂਗੇ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਕਈ ਵਾਰ ਆਪਾਂ ਵਿਖਾਲਦੇ ਨਹੀਂ ਆਪਾਂ ਜਿਹੜੇ ਵੀ ਸ਼ਹਿਰ ਪਹੁੰਚਦੇ ਆਂ। ਤੇ ਤੁਹਾਡੇ ਭਰਾ ਨੇ ਨਵਾਂ ਇੱਕ ਉਪਰਾਲਾ ਕੀਤਾ ਕਿ ਤੁਹਾਨੂੰ ਜਿੱਥੇ ਵੀ ਜਾਊਗਾ ਨਾਲ ਨਾਲ ਆਪਣੇ ਜਿੱਦਾਂ ਮੈਂ ਘੁੰਮਦਾ ਤੁਹਾਨੂੰ ਵੀ ਉਸੇ ਤਰ੍ਹਾਂ ਘੁਮਾਇਆ ਜਾਊਗਾ। ਜਿੱਥੇ ਵੀ ਜਿਹੜੀ ਵੀ ਦੁਨੀਆ ਦੀ ਧਰਤੀ ਤੇ ਮੈਂ ਜਾਵਾਂਗਾ, ਪਹੁੰਚਾਂਗਾ ਜਿਹੜੀ ਕੰਟਰੀ ਦੇ ਵਿੱਚ ਵੀ। ਤੇ ਤੁਸੀਂ ਵੀਡੀਓ ਤੇ ਬਣੇ ਰਹੋ ਤੇ ਦੱਸਿਆ ਕਰੋ ਕਮੈਂਟ ਕਰਕੇ ਵੀ ਕਿੱਦਾਂ ਦੀ ਵੀਡੀਓ ਲੱਗੀ ਆ, ਕਿਉਂਕਿ ਅੱਗੇ ਹੋਰ ਵਧੀਆ ਆਪਾਂ ਕੋਸ਼ਿਸ਼ ਕਰਾਂਗੇ ਵੀਡੀਓ ਤੁਹਾਡੇ ਲਈ ਲੈ ਕੇ ਆਈਏ, ਨਵੇਂ ਨਵੇਂ ਬਲੌਗ ਦੇ ਅੰਦਰ ਨਵੀਂ ਨਵੀਂ ਚੀਜ਼ਾਂ ਤੁਹਾਨੂੰ ਵਿਖਾਈਏ। ਅੱਜ ਤੁਹਾਨੂੰ ਸੋਨੇ ਦੀ ਖਦਾਨ ਆਪਾਂ ਜੋ ਕਿ ਵਾਹੀ ਸ਼ਹਿਰ ਦੇ ਅੰਦਰ ਵਿਖਾਵਾਂਗੇ। ਬਣੇ ਰਹੋ ਵੀਡੀਓ ਤੱਕ। ਬਹੁਤ ਬਹੁਤ ਧੰਨਵਾਦ। ਪਹੁੰਚ ਗਏ ਆ ਜੀ ਸ਼ਹਿਰ ਛੋਟਾ ਜਿਹਾ ਬੜਾ ਸੋਹਣਾ, ਤੇ ਇੱਥੋਂ ਦੀ ਡਰਿੰਕ ਬਣੀ ਆ, ਇਹ ਆ ਪਾਏ ਰੋਆ। ਬਹੁਤ ਸੋਹਣਾ ਸ਼ਹਿਰ ਆ ਤੇ ਇਹ ਰਸਤੇ 'ਚ ਆਉਂਦਾ ਆ ਤੇ ਇਹ ਬੋਤਲ ਬਣੀ ਆ ਬਹੁਤ ਸੋਹਣੀ। ਜਿਹੜੀ ਡਰਿੰਕ ਸੀ ਨਿਊਜ਼ੀਲੈਂਡ ਦੀ, ਉਹ ਇੱਥੇ ਜਿਹੜੀ ਆ ਪਹਿਲੀ ਡਰਿੰਕ ਸੀ ਉਹ ਕਿ ਜਿਹੜੀ ਇੱਥੇ ਬਣਦੀ ਆ ਤੇ ਉਹਦੀ ਬੜੀ ਵੱਡੀ ਬੋਤਲ ਬਣੀ, ਉਹ ਵੀ ਤੁਹਾਨੂੰ ਹੁਣੇ ਆਪਾਂ ਨਾਲ ਹੀ ਇਸੇ ਵਲੌਗ ਦੇ ਅੰਦਰ ਆਪਾਂ ਤੁਹਾਨੂੰ ਵਿਖਾ ਦੇਣੀ ਆ। ਤੇ ਆਪਾਂ ਇੱਥੋਂ ਸੱਜੇ ਹੱਥ ਮੁੜ ਕੇ ਨਾਲ ਹੀ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ। ਇਹ ਜੋ ਤੁਸੀਂ ਬੋਤਲ ਵੇਖ ਰਹੇ ਹੋ, ਇਹ LNP ਆ ਤੇ ਇਹ ਨਿਊਜ਼ੀਲੈਂਡ ਦੇ ਅੰਦਰ ਹੀ ਬਣਾਈ ਗਈ ਆ। ਤੇ ਇਹ ਇੱਥੇ ਜੋ ਨਿੰਬੂ ਲੈਮਨ ਆ, ਉਹਦਾ ਇਹਦੇ ਵਿੱਚ ਜਿਹੜਾ ਉਹ ਪਾਣੀ ਮਿਲਾ ਕੇ ਮਿਕਸ ਕਰਕੇ ਸਾਰਾ ਕੁਝ ਤੇ ਉਹ ਤਿਆਰ ਕੀਤੀ ਗਈ ਆ। ਬਹੁਤ ਜ਼ਿਆਦਾ ਗੋਰੇ ਜਿਹੜੇ ਮੋਹਰੀ ਆ ਇੱਥੇ ਫੋਟੋਆਂ ਖਿਚਾਉਣ ਆਉਂਦੇ ਆ, ਕਿਉਂਕਿ ਇਹ ਸਿਰਫ ਤੁਹਾਨੂੰ ਨਿਊਜ਼ੀਲੈਂਡ 'ਚ ਹੀ ਡਰਿੰਕ ਮਿਲਣੀ, ਹੋਰ ਕਿਤੇ ਨਹੀਂ ਮਿਲਣੀ। ਤੇ ਇੱਥੇ ਪਾਏ ਰੋਆ ਜਿਹੜਾ ਨਾਂ ਆ, ਉਹ ਥੱਲੇ P ਦਿੱਤਾ ਆ, ਹਨਾ, LP, ਉਹ ਉਹਦੇ ਬੇਸ ਤੇ ਨਾਂ ਜਿਹੜਾ ਇਹਦਾ ਬਣਾਇਆ ਗਿਆ। ਇਹ ਸਾਰਾ ਸ਼ਹਿਰ ਤੁਸੀਂ ਵੇਖ ਸਕਦੇ ਹੋ, ਛੋਟਾ ਜਿਹਾ ਸ਼ਹਿਰ ਆ। ਜਦੋਂ ਆਪਾਂ ਲੰਘਦੇ ਆ ਤੇ ਰਸਤੇ ਦੇ ਵਿੱਚ ਇਹ ਸ਼ਹਿਰ ਜਿਹੜਾ ਆਉਂਦਾ ਆ, ਆਪਾਂ ਇੱਥੇ ਰੁਕ ਕੇ ਤੇ ਇੱਥੇ ਨਾਲ ਆਪਾਂ ਫੋਟੋਆਂ ਖਿਚਾ ਸਕਦੇ ਆ। ਤੇ ਬਹੁਤ ਸੋਹਣਾ ਵਧੀਆ ਜਿਹੜਾ ਇਹਨਾਂ ਦਾ ਆਪਣਾ ਇਹਨਾਂ ਬਣਾਇਆ ਹੈ ਇੱਥੇ ਸਾਰਾ ਸਿਸਟਮ, ਡਰਿੰਕ ਆ, ਹੋਰ ਵੀ ਚੀਜ਼ਾਂ ਕਾਫੀ ਜਿਹੜੀਆਂ ਇੱਥੇ ਤਿਆਰ ਹੁੰਦੀਆਂ ਨੇ। ਇਹ ਪਾਇਰੋਆ ਸ਼ਹਿਰ। ਸਾਈਜ਼ ਵੇਖ ਸਕਦੇ ਹੋ LNP ਦਾ, ਕਿੱਡੀ ਵੱਡੀ ਡਰਿੰਕ ਆ। ਤੇ ਬਹੁਤ ਬੱਚੇ ਦੂਰੋਂ ਦੂਰੋਂ ਚੱਲ ਕੇ ਜਿਹੜੇ ਪਰਿਵਾਰ ਇੱਥੇ ਪਹੁੰਚ ਕੇ ਵਿਊ ਸਾਰਾ ਵੇਂਹਦੇ ਨੇ। ਪਾਏ ਰੋਆ ਸ਼ਹਿਰ ਜਿਹੜਾ ਇਹ ਬਹੁਤ ਸੋਹਣਾ ਬਣਿਆ ਸ਼ਹਿਰ। ਇਹ ਵੀ ਤੁਸੀਂ ਰਸਤੇ 'ਚ ਜਦੋਂ ਜਾਓਗੇ ਤੇ ਜ਼ਰੂਰ ਘੁੰਮ ਸਕਦੇ ਹੋ। ਇਹ ਰਸਤੇ 'ਚ ਆਪਾਂ ਨੂੰ ਜਦੋਂ ਡਰਿੰਕ ਇਹ ਵਿਖੀ ਤੇ ਆਪਾਂ ਇੱਥੇ ਰੁਕੇ ਆਂ ਜੀ। ਹਾਂਜੀ, ਆਪਾਂ ਪਹੁੰਚ ਗਏ ਆਂ ਜੀ ਵਾਹੀ, ਜਿੱਥੇ ਤੁਹਾਨੂੰ ਦੱਸਿਆ ਹੈ ਕਿ ਸੋਨੇ ਦੀ ਖਦਾਨ ਆ। ਉਹ ਸਾਹਮਣੇ ਨਜ਼ਰ ਆਉਣ ਡਈ ਆ, ਆਪਾਂ ਉੱਧਰ ਨੂੰ ਜਾਣ ਡਏ ਆਂ ਗੱਡੀ ਲੈ ਕੇ। ਤੇ ਬਹੁਤ ਸੋਹਣਾ ਛੋਟਾ ਜਿਹਾ ਕਸਬਾ ਜਿਹੜਾ ਸ਼ਹਿਰ ਬਣਿਆ। ਜਿਹੜੀ ਸੋਨੇ ਦੀ ਖਦਾਨ ਸੀ, ਉਹ 1878 ਦੇ ਵਿੱਚ ਇੱਥੋਂ ਜਿਹੜਾ ਸੋਨਾ ਜਿਹੜਾ ਨਿਕਲਦਾ ਸੀ। ਖਦਾਨ ਪੁੱਟਣੀ ਸਟਾਰਟ ਕਰਤੀ ਸੀ। ਜਦੋਂ ਵਰਲਡ ਵਾਰ ਲੱਗੀ ਆ, ਉਦੋਂ ਸੋਨੇ ਦੀ ਕੀਮਤ ਬਹੁਤ ਘਟ ਗਈ ਸੀ। ਇੰਨੇ ਪੱਥਰ ਦੇ ਵਿੱਚੋਂ ਜਿਹੜਾ ਸਭ ਤੋਂ ਛੋਟਾ ਪੀਸ ਆ, ਇੰਨਾ ਕੁ ਗੋਲਡ ਨਿਕਲਦਾ ਸੀ। ਆਪਾਂ ਮਿਊਜ਼ੀਅਮ 'ਚ ਆਏ ਆ ਤੇ 1952 ਤੱਕ ਜਿਹੜੀ ਆ ਉਹ ਖਦਾਨ ਚੱਲਦੀ ਰਹੀ ਆ। ਹੱਲੇ ਵੀ ਕਰਦੇ ਆ, ਪਰ ਬਹੁਤ ਘੱਟ ਕਰਦੇ ਆ। ਇਹ ਸਾਰਾ ਜਿਹੜਾ ਮਿਊਜ਼ੀਅਮ ਬਣਿਆ ਤੁਸੀਂ ਵੇਖਣ ਡਏ ਹੋ, ਇਹ ਸਾਰਾ ਕੀ ਮਾਡਲ ਬਣਿਆ ਆ। ਉੱਪਰੋਂ ਦੀ ਸੋਨਾ ਤੁਸੀਂ ਵੇਖ ਸਕਦੇ, ਟ੍ਰੇਨ ਥਾਣੀ ਆਉਂਦਾ ਸੀ, ਥੱਲੇ ਆ ਕੇ ਫਿਰ ਇਹਦੇ ਵਿੱਚ ਆਉਂਦਾ ਸੀ, ਫਿਰ ਲਾਸਟ ਤੇ ਬੰਦੇ ਆਹ ਜਿਹੜੇ ਬਾਲਟੇ ਬਣੇ ਹੋਏ ਆ ਗੋਲ, ਇਹਦੇ ਵਿੱਚ ਪਾ ਕੇ ਛਾਨਣੀ ਦੇ ਵਿੱਚ ਫਿਰ ਗੋਲਡ ਕੱਢਦੇ ਸੀ। ਇਹ ਸਾਰਾ ਮਾਡਲ ਜਿਹੜਾ ਇਹ ਇੱਥੇ ਬਣਿਆ ਹੈ। ਗੋਲਡ ਨਜ਼ਰ ਆਏਗਾ, ਵੇਖਿਓ, ਉਹ ਵੇਖੋ ਥੱਲੇ। ਇਹ ਪੱਥਰ ਉੱਦਾਂ ਹੀ ਲਿਆ ਕੇ ਸਾਫ਼ ਕਲੀਅਰ ਕਲੀਨ ਹੀ ਉੱਦਾਂ ਹੀ ਵਿੱਚ ਰੱਖਦੇ ਆ। ਇਹ ਛੋਟਾ ਜਿਹਾ ਮਾਡਲ ਇਹਨਾਂ ਬਣਾਇਆ ਇੱਦਾਂ ਡੱਬੇ ਪੈਕ ਕਰਕੇ, ਥੱਲੇ ਉਹਦੇ ਵਿੱਚ ਸੋਨਾ ਦਾ ਰੱਖਿਆ, ਸ਼ੀਸ਼ੇ ਥਾਣੀ ਨਜ਼ਰ ਆਉਂਦਾ ਵਿੱਚੋਂ ਦੀ। ਤੇ ਇਹ ਆਪਾਂ ਇੱਦਾਂ ਖੋਲ੍ਹ ਕੇ ਵੀ ਵੇਖ ਸਕਦੇ ਹਾਂ, ਜਿੱਦਾਂ ਖੋਲ੍ਹਿਆ ਆਪਾਂ ਹਨਾ, ਇੱਦਾਂ ਚੁੱਕ ਕੇ ਆਪਾਂ ਖੋਲ੍ਹ ਵੀ ਸਕਦੇ ਹਾਂ, ਪਰ ਉਹ ਸ਼ੀਸ਼ੇ ਦੇ ਜ਼ੂਮ ਨਾਲ ਜਿਹੜਾ ਗੋਲਡ ਜ਼ਿਆਦਾ ਨਜ਼ਰ ਆਉਂਦਾ। ਇਹ ਉੱਥੋਂ ਓਰੀਜਨਲ ਆ ਪੱਥਰ, ਤੁਸੀਂ ਵੇਖ ਸਕਦੇ ਗੋਲਡ, ਆਹ ਗੋਲਡ ਕਲਰ ਆ ਸਾਰਾ, ਇਹਦੇ ਵਿੱਚ ਗੋਲਡ ਆ, ਆਹ ਵਿੱਚ ਨਜ਼ਰ ਆਉਂਦਾ। ਜਦੋਂ ਆਪਾਂ ਬੰਦ ਕਰਦੇ ਹਾਂ, ਉਹ ਜ਼ੂਮ ਕਰਕੇ ਫਿਰ ਥੱਲੇ ਵਿੱਚ ਨਜ਼ਰ ਆਉਂਦਾ ਸੋਨਾ। ਆਹ ਮਸ਼ੀਨ ਜਿਹੜੀ ਆ, ਇਹ ਜਿਹੜੀ ਮਸ਼ੀਨ ਆ, ਡਰਿਲ ਮਸ਼ੀਨ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਵਰਕਰਾਂ ਉਹ ਮਸ਼ੀਨ ਰੱਖੀ ਅੱਜ ਵੀ, ਮੈਂ ਤੁਹਾਨੂੰ ਵਿਖਾਉਣ ਲੱਗਾ ਚਲਾ ਕੇ। ਉਹ ਇੱਦਾਂ ਦੀ ਮਸ਼ੀਨ ਸੀ। ਆਹ ਫੋਟੋਆਂ ਦਿੱਤੀਆਂ ਨੇ। ਆ ਜਾਓ, ਮੈਂ ਹੁਣ ਚਲਾਉਣਾ, ਤੁਸੀਂ ਵੇਖਿਓ ਮੈਨੂੰ ਜ਼ਰੂਰ। ਚੱਲਦੀ ਆ ਜੀ, ਪੂਰੇ ਜ਼ੋਰ ਨਾਲ ਇੱਦਾਂ ਚਲਾਉਣੀ ਪੈਂਦੀ ਹੈ ਜੀ ਮਸ਼ੀਨ, ਤੁਸੀਂ ਵੇਖ ਸਕਦੇ ਹੋ। ਇਹ ਮਸ਼ੀਨ ਅੱਜ ਵੀ ਉੱਥੇ ਇੱਦਾਂ ਹੀ, ਉਹ ਪੁਰਾਣੀ ਮਸ਼ੀਨ ਜਿਹੜੀ ਇਹਨਾਂ ਸਾਂਭੀ ਆ, ਇਹ ਗੋਲਡ ਮਸ਼ੀਨ ਜਿਹਦੇ ਨਾਲ ਗੋਲਡ ਕੱਢਦੇ ਸੀ। ਆਹ ਵੇਖੋ ਇੱਦਾਂ, ਇਹ ਸਾਰਾ ਉੱਦਾਂ ਹੀ ਖਦਾਨ ਇੱਦਾਂ ਦੀ ਬਣੀ ਹੁੰਦੀ ਥੱਲੇ ਖਦਾਨ ਅੰਦਰ। ਹੁਣ ਆਪਾਂ ਇੱਥੋਂ ਇਹਨੂੰ ਤੁਸੀਂ ਵੇਖ ਸਕਦੇ ਹੋ, ਇੱਦਾਂ ਜਿੱਦਾਂ ਆਪਾਂ ਬੰਬ ਲਾਉਂਦੇ ਆ ਨਾ ਬਰੂਦ ਭਰ ਕੇ, ਇਹ ਉੱਦਾਂ ਹੀ ਉੱਦਾਂ ਲਾਈ ਦੀ ਸੀ। ਆਹ ਉੱਦਾਂ ਦਾ ਮਾਡਲ ਸਾਰਾ ਬਣਾਇਆ ਉਹਨਾਂ ਨੇ ਦੱਸਣ ਲਈ। ਬੜੀ ਵਧੀਆ ਚੀਜ਼ ਆ ਜੀ, ਕਿਉਂਕਿ ਬੱਚੇ ਆ ਕੇ ਵੇਖਦੇ ਆ, ਸਿੱਖਦੇ ਆ। ਤੇ ਸਕਰੀਨਿੰਗ ਲੱਗੀ ਆ, ਹਨਾ, ਤੇ ਲੇਜ਼ਰ ਦੇ ਜ਼ਰੀਏ ਸਾਰਾ ਕੁਝ ਦੱਸਦੇ ਆ। ਤੇ ਆਜੋ ਹੁਣ ਤੁਹਾਨੂੰ ਆਪਾਂ ਅੱਗੇ ਵਿਖਾਈਏ। ਕਰਦੇ ਸੀ ਇਹ ਪੱਥਰਾਂ ਦੇ ਉੱਪਰ, ਅੰਦਰ ਪੱਥਰ ਲੱਗੇ ਨੇ, ਉਹਦੇ ਉੱਪਰ ਲੇਜ਼ਰ ਦੇ ਜ਼ਰੀਏ ਜਿਹੜੀ ਆ ਆਪਾਂ ਨੂੰ ਫਿਲਮ ਵਿਖਾ ਸਕਦੇ ਆ। ਸਾਰੀ ਆਪਾਂ ਵੇਖਣ ਡਏ ਇੱਥੇ ਬੈਠੇ, ਬਹੁਤ ਵਧੀਆ ਚੀਜ਼ ਆ ਵੀ। ਇਹ ਮਾਡਲ ਹੈ ਜੀ, ਤੁਸੀਂ ਵੇਖ ਸਕਦੇ ਹੋ, ਜਿੱਦਾਂ ਘੋੜੇ ਲੈ ਕੇ ਜਾਂਦੇ ਸੀ ਨਾ ਟਰਾਲੀਆਂ ਦੇ ਮਗਰ ਸੋਨਾ ਪਾ ਕੇ ਉੱਪਰ, ਇੱਦਾਂ ਘੋੜੇ ਉੱਪਰ ਜਾਂਦੇ ਸੀ। ਇਹ ਸਾਰਾ ਮਾਡਲ ਉਦੋਂ ਦਾ ਏ, ਜਿੱਦਾਂ ਸੋਨਾ ਬਣਦਾ ਸੀ, ਜਦੋਂ ਸੋਨਾ ਨਿਕਲਦਾ ਜਿੱਥੋਂ ਬਣਦਾ, ਇਹਦੇ ਜ਼ਰੀਏ ਜਿਹੜੇ ਉਹਦੇ ਕੰਕੜ ਸੀ ਨਿੱਕੇ ਨਿੱਕੇ, ਉਹ ਇਹਦੇ ਵਿੱਚ ਡਿੱਗਦੇ ਸੀ। ਇਹ ਉਦੋਂ ਦਾ ਮਾਡਲ ਬਣਾਇਆ ਇਹਨਾਂ ਨੇ। ਇਹ ਆਪਾਂ ਵੇਖਣ ਡਏ ਆ, ਤੁਸੀਂ ਵੇਖ ਸਕਦੇ ਹੋ ਘੁਮਾ ਕੇ। ਬੜੀ ਸੋਹਣੀ ਚੀਜ਼ ਆ, ਕਿਉਂਕਿ ਇਹ ਵੇਖ ਕੇ ਹੀ ਪਤਾ ਲੱਗਦਾ ਵੀ ਜਿਹੜੀਆਂ ਸੋਨਾ ਸੀ ਕਿੱਦਾਂ ਨਿਕਲਦਾ ਸੀ, ਕਿੱਦਾਂ ਦੀਆਂ ਉਦੋਂ ਮਸ਼ੀਨਾਂ ਜਿਹੜੀਆਂ ਉਦੋਂ ਇੰਤਜ਼ਾਮ ਕੀਤਾ ਗਿਆ। ਇਹ ਪੱਥਰ ਤੋੜਨ ਵਾਲੀ ਮਸ਼ੀਨ ਆ, ਜਿਹਦੇ ਨਾਲ ਆਪਾਂ ਪੱਥਰ ਤੋੜਦੇ ਆ ਨਾ, ਉਹਦੇ ਵਿੱਚ ਪਾ ਕੇ ਪੱਥਰ ਦੇ ਟੁਕੜੇ ਹੁੰਦੇ ਛੋਟੇ ਛੋਟੇ, ਫਿਰ ਉਹ ਜਿਹੜੀ ਚੀਜ਼ ਆ ਉਹ ਫਿਰ ਬਣਦੀ ਸੀ। ਇੱਧਰ ਤੁਸੀਂ ਵੱਡੀ ਮਸ਼ੀਨ ਵੇਖ ਸਕਦੇ ਹੋ, ਇਹਦੇ ਜ਼ਰੀਏ ਉਹਨੂੰ ਤੋੜ ਕੇ ਛੋਟੇ ਛੋਟੇ ਪੱਥਰ ਜਿਹੜੇ ਸੀ, ਉਹ ਪੱਥਰ ਪਾਣੀ ਦੇ ਨਾਲ ਇੱਥੇ ਆਉਂਦੇ ਸੀ, ਆਹ ਵਾਲੀ ਜਗ੍ਹਾ ਤੇ ਉੱਤੋਂ ਡਿੱਗਦੇ ਸੀ ਪੱਥਰ ਇੱਥੇ। ਇਹਦੇ ਵਿੱਚ ਪੱਥਰ ਜਦੋਂ ਡਿੱਗਦੇ ਸੀ, ਫਿਰ ਪਾਣੀ ਨਾਲ ਧੋ ਕੇ ਸੋਨਾ ਜਿਹੜਾ ਉਹ ਬਾਹਰ ਨਿਕਲ ਜਾਂਦਾ ਸੀ, ਫਿਰ ਉਹਨੂੰ ਹੱਥਾਂ ਨਾਲ ਛਾਨਿਆ ਜਾਂਦਾ ਸੀ। ਇਹ ਪੁਰਾਣੇ ਮਾਡਲ ਆ ਜੀ ਤਿਆਰ ਕੀਤੇ, ਜਿੱਦਾਂ ਮਸ਼ੀਨਾਂ ਪਹਿਲਾਂ ਚੱਲਦੀਆਂ ਸੀ ਨਾ, ਇਹ ਉੱਦਾਂ ਚੱਲਦੀਆਂ ਨੇ ਉਸੇ ਤਰ੍ਹਾਂ। ਤੁਸੀਂ ਵੇਖ ਸਕਦੇ ਹੋ, ਇਹ ਹੁਣੇ ਚੱਲੇਗੀ, ਵੇਖਿਓ ਵੀ ਇਹ ਮਾਡਲ ਦੱਸਣ ਲਈ, ਸਾਰਿਆਂ ਨੂੰ ਵਿਖਾਉਣ ਲਈ ਕਿ ਤੁਸੀਂ ਵੇਖ ਸਕਦੇ ਹੋ ਕਿੱਦਾਂ ਕਿੱਦਾਂ ਦੇ ਮਾਡਲ ਸੀ। ਅੱਗੇ ਦੂਸਰਾ ਮਾਡਲ ਆ। ਆਹ ਰੈਸਟ ਕਰਨ ਡਏ ਆ ਬੈਠੇ, ਜਦੋਂ ਥੱਕ ਜਾਂਦੇ ਸੀ ਗੋਰੇ, ਸੋਨਾ ਗੋਲਡ ਕੱਢਦੇ, ਉਦੋਂ ਰੈਸਟ ਕਰਦੇ ਸੀ। ਇਹ ਵੀ ਮਾਡਲ ਬੜਾ ਸੋਹਣਾ ਆ। ਉਹ ਵੇਖੋ ਥੱਲੇ ਲਾਈਟ ਜਗ ਗਈ ਵੀ ਕਿੱਥੋਂ ਕਿੱਦਾਂ ਸੋਨਾ ਅੰਦਰ ਗੁਫਾ ਦੇ ਅੰਦਰ ਵੜ ਕੇ ਕੱਢਣਾ। ਤੇ ਇੱਧਰ ਖੂਹ, ਉਹ ਟਰਾਲੀ ਚੱਲਦੀ ਪਈ ਆ ਸਾਹਮਣੇ, ਜਿੱਦਾਂ ਸੋਨਾ ਲੈ ਕੇ ਜਾਂਦੀਆਂ, ਲੱਕੜਾਂ ਥੱਲਿਓਂ ਕੱਢਣੀਆਂ, ਅੱਗ ਬਾਲਣੀ, ਉਹਨੂੰ ਮੈਲਟ ਕਰਨਾ, ਉਹਦਾ ਕੋਇਨ ਬਣਾਉਣਾ, ਉਹ ਚੀਜ਼ਾਂ। ਅੱਗੇ ਮਾਡਲ ਜਿਹੜਾ ਅੱਗੇ ਆ ਗਿਆ ਆ, ਇਹ ਵੀ ਬੜਾ ਸੋਹਣਾ ਮਾਡਲ ਆ। ਇਹ ਪਾਣੀ ਦੇ ਜ਼ਰੀਏ ਜਦੋਂ ਛਾਨਣੀ ਕਰਦੇ ਸੀ, ਪੱਥਰ ਜਿਹੜਾ ਤੋੜ ਕੇ ਬਰੀਕ ਕਰਕੇ ਵਿੱਚੋਂ ਗੋਲਡ ਕੱਢਦੇ ਸੀ, ਇਹ ਉਹ ਜਗ੍ਹਾ ਆ, ਇਹ ਉੱਦਾਂ ਦਾ ਮਾਡਲ ਆ। ਇੱਧਰ ਥੱਲੇ ਆਉਂਦਾ ਸੀ ਪਾਣੀ ਦੇ ਜ਼ਰੀਏ, ਇਹਨੂੰ ਪੱਥਰ ਨੂੰ ਛਾਨਿਆ ਜਾਂਦਾ, ਘੋਲਿਆ ਜਾਂਦਾ ਸੀ। ਇਹ ਢੋਲ ਵੱਡੇ ਵੱਡੇ ਉੱਦਾਂ ਹੀ ਸੇਮ ਹੀ। ਇੱਥੇ ਜਦੋਂ ਗੋਰੇ ਜਿਹੜਾ ਸੋਨਾ ਸਾਰਾ ਪੈਕ ਹੋ ਜਾਂਦਾ, ਇਹਨੂੰ ਪੈਕ ਕਰਕੇ, ਮੈਲਟ ਕਰਕੇ ਜਿਹੜੀਆਂ ਇੱਟਾਂ ਬਣਾਉਂਦੇ ਸੀ ਸੋਨੇ ਦੀਆਂ, ਉਹ ਵਾਲਾ ਮਾਡਲ ਆ। ਅੱਗੇ ਤੁਸੀਂ ਵੇਖ ਸਕਦੇ ਹੋ ਜਦੋਂ ਰਖਵਾਲੀ ਕਰਦੇ ਸੀ, ਹੈ ਨਾ, ਕਿ ਗੋਲਡ ਜਦੋਂ ਕਿਤੇ ਹੋਰ ਲੈ ਕੇ ਜਾਣਾ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਰਾਹ 'ਚ ਗੁੰਡੇ ਪੈ ਜਾਂਦੇ, ਡਾਕੂ ਪੈ ਜਾਂਦੇ ਸੀ, ਇੱਦਾਂ ਦੇ ਘੋੜ ਸਵਾਰੀ ਦੇ ਟਰਾਲੀਆਂ ਦੇ ਉੱਤੇ ਲੈ ਕੇ ਜਾਂਦੇ ਸੀ ਉਦੋਂ। ਇਹ ਲੋਕਰ ਬਣਿਆ ਜੀ ਬੜਾ ਵਧੀਆ। ਇਹਦੇ ਅੰਦਰ ਆਪਾਂ ਜਿਵੇਂ ਉਹ ਸੋਨਾ ਗੋਲਡ ਰੱਖਦੇ ਸੀ, ਇੱਦਾਂ ਦਾ ਲੋਕਰ ਦੇ ਅੰਦਰ ਰੱਖਣਾ ਇਕੱਠਾ ਕਰਕੇ। ਉਦੋਂ ਇੰਨਾ ਸੋਨਾ ਰੋਜ਼ ਨਿਕਲਦਾ ਸੀ ਜੀ। ਬੜੀ ਵੱਡੀ ਗੱਲ ਸੀ ਕਿ ਇੰਨਾ ਜ਼ਿਆਦਾ ਗੋਲਡ ਨਿਕਲਣਾ। ਪਰ ਹੁਣ ਖਦਾਨ ਜਿਹੜੀ ਆ, ਪਿੱਛੇ ਜਿਹੇ ਉਹ ਡਿੱਗ ਵੀ ਪਈ ਸੀ ਤੇ ਬੜੀ ਵੱਡੀ ਖਦਾਨ ਆ, ਉਹ ਵੀ ਤੁਹਾਨੂੰ ਆਪਾਂ ਵਿਖਾਉਣੀ ਆ। ਇਹ ਤੁਹਾਨੂੰ ਪਹਿਲਾਂ ਮਿਊਜ਼ੀਅਮ 'ਚ ਲੈ ਕੇ ਆਏ ਆ ਆਪਾਂ ਇੱਥੇ। ਜਿਹੜਾ ਨਿਊਜ਼ੀਲੈਂਡ 'ਚ ਹਰ ਵੀਕ ਸੋਨਾ ਨਿਕਲਦਾ ਸੀ, ਕਿੰਨਾ ਜ਼ਿਆਦਾ, 3 ਮਿਲੀਅਨ ਡਾਲਰ ਦਾ ਜਿਹੜਾ ਉਹ ਨਿਕਲਦਾ ਸੀ। ਤੇ ਜਿਹੜਾ ਚਾਂਦੀ ਨਿਕਲਦੀ ਸੀ, ਉਹ 7 ਲੱਖ ਕਿਲੋ ਮਤਲਬ ਨਿਕਲਦੀ ਸੀ। ਜਿਹੜਾ ਸੋਨਾ ਨਿਕਲਦਾ ਉਹ 10 ਲੱਖ ਕਿਲੋ ਉਹਦੇ ਹਿਸਾਬ ਨਾਲ, ਗ੍ਰਾਮ ਦੇ ਹਿਸਾਬ ਨਾਲ ਜਿਹੜਾ ਇੱਥੇ ਉਹ ਗੋਲਡ ਨਿਕਲਦਾ ਸੀ। ਹਰ ਵੀਕ ਦੇ ਵੀਕ ਜਿਹੜਾ ਗੋਲਡ ਇੱਥੋਂ ਨਿਕਲਦਾ ਸੀ। ਆਹ ਇੱਟ ਤੁਸੀਂ ਵੇਖ ਸਕਦੇ ਹੋ ਕਿੰਨੀ ਭਾਰੀ ਨਾਲ ਬੱਧੀ ਆ, ਦੱਸਣ ਲਈ ਵੀ ਕਿੰਨਾ ਵਜ਼ਨ ਹੁੰਦਾ ਸੀ। ਇਹ 25 ਕਿਲੋ ਦੀ ਹੁੰਦੀ ਸੀ ਜੀ ਇੱਕ, ਜਿਹੜੀ ਇੱਕ ਇੱਟ ਬਣਾਉਂਦੇ ਸੀ, ਸਖਤ ਪੂਰੀ ਇੱਕ 25 ਕਿਲੋ ਦੀ ਹੁੰਦੀ ਸੀ। ਇੱਕ ਉਹਦਾ ਮਾਡਲ ਬਣਾਇਆ ਗਿਆ, ਇੱਥੇ ਦੱਸਿਆ ਗਿਆ ਕਿ ਸੋਨਾ ਜਿਹੜਾ 3 ਮਿਲੀਅਨ ਡਾਲਰ ਦਾ ਹਰ ਵੀਕ ਜਿਹੜਾ ਉਹ ਨਿਕਲਦਾ ਸੀ। ਬੜੀ ਵੱਡੀ ਉਸ ਟਾਈਮ ਦੇ ਵਿੱਚ, ਹੈ ਨਾ। ਤੇ ਬਹੁਤ ਨਿਊਜ਼ੀਲੈਂਡ ਨੂੰ ਸੋਨੇ ਨੇ ਜਿਹੜਾ ਉਹ ਕੰਮਕਾਰ ਨੂੰ ਵਧਾਵਾ ਦਿੱਤਾ, ਬੜ੍ਹਾਵਾ ਦਿੱਤਾ। ਇੱਦਾਂ ਦੀਆਂ ਖਦਾਨਾਂ ਆਪਣੇ ਮੈਨੂੰ ਲੱਗਦਾ ਇੰਡੀਆ 'ਚ ਵੀ ਹੈਗੀਆਂ ਨੇ। ਤੇ ਜਦੋਂ ਆਉਣ ਵਾਲੇ ਟਾਈਮ 'ਚ ਜਦੋਂ ਖਦਾਨਾਂ ਜਦੋਂ ਇਹ ਲੱਭਣਗੀਆਂ ਤੇ ਸਾਡਾ ਜਿਹੜਾ ਇੰਡੀਆ ਉਹ ਵੀ ਬਹੁਤ ਅਮੀਰ ਇੱਕ ਕੰਟਰੀ ਬਣੂਗਾ। ਬੜੀ ਵਧੀਆ ਗੱਲ ਹੈ ਕਿ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਸਾਂਭ ਕੇ। ਜਿਹੜਾ ਕੇਸ ਤੁਸੀਂ ਬਣਿਆ ਵੇਖਦੇ ਹੋ, ਇਹਦੇ ਅੰਦਰ ਜਿਹੜਾ ਪੱਥਰ ਉਹ ਲਿਆਂਦਾ ਜਾਂਦਾ ਸੀ, ਫਿਰ ਇਹਦੇ ਚੋਂ ਕੱਢ ਕੇ ਫਿਰ ਗੋਲਡ ਕੱਢਿਆ ਜਾਂਦਾ ਸੀ। ਉਹਦਾ ਕੇਸ ਆ ਪੂਰਾ ਕਵਰ ਬਾਹਰਲਾ, ਤੇ ਇਹਦੇ ਵਿੱਚ ਥੱਲਿਓਂ ਜਿਹੜਾ ਰੱਖ ਕੇ ਲਿਆਉਂਦੇ ਸੀ।
ਇੱਦਾਂ ਜਦੋਂ ਮਾਈਨਿੰਗ ਹੁੰਦੀ ਆ ਨਾ, ਇੱਦਾਂ ਕਰਦੇ ਨੇ, ਉਹਦੇ ਅੰਦਰ ਜਿਹੜਾ ਉਹ ਅੰਦਰ ਲਾ ਕੇ ਬਰੂਦ, ਉਹਨੂੰ ਪੱਥਰ ਨੂੰ ਖੇੜਦੇ ਆ, ਫੇਰ ਉਹਦਾ ਪੱਥਰ ਜਿਹੜਾ ਉਹਦੇ ਪੀਸ ਕਰਕੇ ਲੈ ਕੇ ਜਾਂਦੇ ਆ ਛੋਟੇ ਛੋਟੇ। ਇੱਦਾਂ ਮਾਈਨਿੰਗ ਕਰਦੇ ਆ ਜੀ ਇੱਥੇ। ਇਹ ਜਿਹੜਾ ਬੋਤਲ 'ਚ ਪੈਕਿੰਗ ਕੀਤਾ ਪਾਣੀ ਦੇ ਅੰਦਰ, ਇਹ ਸੋਨਾ ਓਰੀਜਨਲ ਗੋਲਡ ਆ। ਇਹ ਤੁਸੀਂ ਲੈ ਸਕਦੇ ਹੋ, ਇੱਥੋਂ ਬਾਏ ਕਰਕੇ ਲਿਜਾ ਸਕਦੇ, ਪਰ ਵਿੱਚੋਂ ਨਹੀਂ ਕੱਢ ਸਕਦੇ, ਘਰ ਵੇਖਣ ਨੂੰ। ਇਹ ਵੇਖੋ, ਇਹਦੇ ਜਿਹੜੇ ਕਾਣੇ ਹਨ ਛੋਟੇ ਛੋਟੇ ਗੋਲਡ ਦੇ, ਉਹ ਆ ਓਰੀਜਨਲ ਆ ਇਹ ਸਾਰਾ। ਤੇ ਥੱਲੇ ਜੇ ਤੁਸੀਂ ਕੋਇਨ ਲੈਣਾ ਜਾਂ ਚਾਂਦੀ ਲੈਣੀ ਆ, ਕੁਛ ਵੀ ਕਿੰਨੇ ਕੈਰਟ ਦਾ, ਉਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਦੂਜੇ ਨਾਲੋਂ ਕਾਫੀ ਜਾਇਜ਼ ਰੇਟ 'ਚ ਮਿਲਦਾ ਆ, ਇੱਥੇ ਤਿਆਰ ਕਰਕੇ ਇੱਦਾਂ ਜਿਹੜਾ ਉਹ ਦਿੰਦੇ ਨੇ। ਤੁਸੀਂ ਜ਼ਰੂਰ ਇੱਥੇ ਆ ਕੇ ਇਹ ਚੀਜ਼ ਵੀ ਬਾਏ ਕਰ ਸਕਦੇ ਹੋ। ਚੀਜ਼ ਹੋਰ ਇੱਥੇ ਬੜੀ ਵਧੀਆ ਲੱਗੀ ਕਿ ਇਹ ਜਿਹੜੀ ਕਿੱਟ ਆ ਨਾ, ਇਹ ਆਪਾਂ ਨੂੰ ਇੱਥੋਂ ਮਿਲ ਜਾਂਦੀ ਆ। ਆਪਾਂ ਪੱਥਰ ਤੋੜ ਕੇ ਘਰ ਜਾ ਕੇ ਵਿੱਚੋਂ ਸੋਨਾ ਕੱਢ ਸਕਦੇ ਹਾਂ। ਇਹ ਪੂਰੀ ਜਿਹੜੀ ਆ ਇੱਥੇ ਮਿਲ ਜਾਂਦੀ, ਉਹ ਵੀ ਤੁਸੀਂ ਖਰੀਦ ਸਕਦੇ ਹੋ। ਛੋਟੀ ਛੋਟੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਬੱਚਿਆਂ ਨੂੰ ਘਰ ਲਿਜਾ ਕੇ ਦੱਸਦੇ ਨੇ ਵੀ ਕਿੱਦਾਂ ਆਹ ਵੀ ਪੱਥਰ ਆ ਉਹ ਵਾਲਾ। ਇਹ ਓਰੀਜਨਲ ਕਿੱਟ ਆ, ਉੱਥੋਂ ਥੱਲਿਓਂ ਜਿਹੜਾ ਪੱਥਰ ਕੱਢੇ ਆ, ਪੈਕ ਕੀਤੇ ਆ ਛੋਟੇ ਛੋਟੇ ਪੈਕਿੰਗ ਦੇ ਅੰਦਰ। ਬੜੀ ਵਧੀਆ ਗੱਲ ਹੈ ਕਿ ਬੱਚੇ ਜਦੋਂ ਇਹੋ ਚੀਜ਼ਾਂ ਸਿੱਖਦੇ ਨੇ ਤੇ ਬਹੁਤ ਵਧੀਆ ਲੱਗਦਾ ਆ। ਇਹ ਇੱਥੇ ਤੁਸੀਂ ਆ ਸਕਦੇ ਹੋ, ਵੇਖ ਸਕਦੇ ਹੋ ਜ਼ਰੂਰ। ਆ ਜਾਓ, ਆਪਾਂ ਹੁਣ ਥੱਲੇ ਖਦਾਨ 'ਚ ਚੱਲਦੇ ਹਾਂ। ਇਹ ਜੋ ਤੁਸੀਂ ਸਟੈਚੂ ਵੇਖਣ ਡਏ ਹੋ, ਇਹ ਮੋਰੀਆਂ ਦਾ ਰੱਬ ਆ। ਇਹਨੇ ਆਹ ਫਾਲਾ ਥੱਲੇ ਮਾਰਿਆ ਸੀ ਤੇ ਇੱਥੋਂ ਗੋਲਡ ਥੱਲਿਓਂ ਪਾਣੀ ਜਿਹੜਾ ਨਿਕਲਿਆ ਏ। ਇਸ ਕਰਕੇ ਇਸ ਸ਼ਹਿਰ ਦਾ ਨਾਮ ਵਾਹੀ ਰੱਖਿਆ ਗਿਆ ਹੈ, ਕਿਉਂਕਿ ਇਹਨੇ ਥੱਲੇ ਫਾਲਾ ਮਾਰਿਆ, ਥੱਲਿਓਂ ਪਾਣੀ ਨਿਕਲਿਆ। ਮੋਰੀ ਲਫ਼ਜ਼ ਦੇ ਵਿੱਚ ਜਿਹੜਾ ਵਾਹੀ ਆ, ਉਹ ਪਾਣੀ ਨੂੰ ਕਿਹਾ ਜਾਂਦਾ ਆ। ਤੇ ਇਹ ਇੱਥੇ ਸਟੈਚੂ ਇਹਦਾ ਇਸੇ ਤਰ੍ਹਾਂ ਅੱਜ ਵੀ, ਕਿਉਂਕਿ ਇੱਥੇ ਲਾਈਟਾਂ ਜਿਹੜੀਆਂ ਰਾਤ ਨੂੰ, ਦਿਨੇ ਤੇ ਚਲੋ ਇੱਦਾਂ ਰੋਸ਼ਨੀ ਆ, ਪਰ ਇਹ ਆਪਣੇ ਗੁਰੂ ਨੂੰ ਕਦੀ ਵੀ ਹਨੇਰੇ ਦੇ ਵਿੱਚ ਨਹੀਂ ਰੱਖਦੇ। ਆਹ ਤੁਸੀਂ ਚਾਰ ਚੁਫੇਰੇ ਲਾਈਟਾਂ ਵੇਖਦੇ ਹੋ, ਜਦੋਂ ਦਾ ਸਟੈਚੂ ਬਣਿਆ ਆ, ਇਹ ਉਦੋਂ ਦਾ ਇਹ ਇਸੇ ਤਰ੍ਹਾਂ ਲਾਈਟਾਂ ਜਿਹੜੀਆਂ ਰਾਤ ਨੂੰ ਜਗ ਜਾਂਦੀਆਂ ਨੇ ਤੇ ਇੱਥੇ ਚਾਰ ਚੁਫੇਰੇ ਜਿਹੜਾ ਇਹਦਾ ਚਾਨਣ ਰੱਖਦੇ ਆ। ਬਹੁਤ ਵਧੀਆ ਜਿਹੜਾ ਇਹਦਾ ਇਤਿਹਾਸ ਆ, ਇਹ ਇੱਥੇ ਸਿਰਜਿਆ ਗਿਆ ਆ ਤੇ ਇਸ ਕਰਕੇ ਸਟੈਚੂ ਇਹ ਪਹਾੜੀ ਦੇ ਨਾਲ ਜਿਹੜੀ ਗੋਲਡ ਖਦਾਨ ਆ, ਉੱਥੇ ਲਾਇਆ ਗਿਆ। ਮੋਹਰੀ ਮੰਨਦੇ ਆ ਕਿ ਸਾਡੇ ਜਿਹੜੇ ਗੁਰੂ ਨੇ ਇੱਥੇ ਫਾਲਾ ਮਾਰਿਆ ਸੀ, ਤਦ ਕਰਕੇ ਗੋਲਡ ਇੱਥੋਂ ਨਿਕਲਦਾ ਜਾਂ ਪਾਣੀ ਨਿਕਲਦਾ ਆ। ਇਹ ਜਿਹੜੀ ਤੁਸੀਂ ਖਦਾਨ ਵੇਖਣ ਡਏ ਹੋ, ਇਹ ਮਤਲਬ 1878 ਦੇ ਵਿੱਚ ਜਿਹੜੀ ਆ ਇਹ ਖਦਾਨ ਸੀ, ਆ ਲਿਖਿਆ ਆ, 1878 ਦੇ ਵਿੱਚ ਖਦਾਨ ਜਿਹੜੀ ਉਹ ਸ਼ੁਰੂ ਕੀਤੀ ਗਈ ਆ ਤੇ 1952 ਦੇ ਵਿੱਚ ਜਿਹੜੀ ਆ ਖਦਾਨ ਆ, ਉਹਨੂੰ ਘੱਟ ਕੀਤਾ ਗਿਆ ਕਿ ਬੰਦ ਕਰ ਦਿੱਤਾ ਗਿਆ, ਹਨਾ, ਕਿ ਥੋੜ੍ਹੇ ਜਿਹੇ ਘੱਟ ਲਏ। ਇਹ 175 ਟਨ ਜਿਹੜਾ ਉਹ ਸੋਨਾ ਨਿਕਲਿਆ ਆ ਤੇ 1 ਲੱਖ ਤੇ 2 ਮਿਲੀਗ੍ਰਾਮ ਜਿਹੜਾ ਇਹਤੋਂ ਵਿੱਚੋਂ ਜਿਹੜਾ ਉਹ ਚਾਂਦੀ ਨਿਕਲੀ ਇਹਦੇ ਵਿੱਚੋਂ। ਚਾਂਦੀ ਤੇ ਗੋਲਡ ਜਿਹੜੇ ਥੱਲਿਓਂ ਕੱਢੀ ਗਈ ਆ। ਇਹ ਖਦਾਨ ਬਹੁਤ ਡੂੰਘੀ ਹੋ ਗਈ ਆ, ਕੰਮ ਚੱਲਦਾ ਪਰ ਬਹੁਤ ਸਲੋ ਚੱਲਦਾ ਆ, ਹੱਲੇ ਬੰਦ ਆ। ਸ਼ੁਰੂਆਤ ਕਰਨਗੇ ਮੈਨੂੰ ਲੱਗਦਾ ਫੇਰ, ਕਿਉਂਕਿ ਜਿਹੜਾ ਪਹਾੜ ਦੇ ਵਿੱਚ ਇਹ ਜਿਹਦੀ ਖਦਾਨ ਸੀ ਥੱਲੇ ਵੇਖੋ, ਹੱਲੇ ਤੱਕ ਤੇ ਬੰਦ ਆ, ਥੱਲੇ ਮਸ਼ੀਨਾਂ ਵੀ ਲੱਗੀਆਂ, ਉਹ ਬਹੁਤ ਜ਼ਿਆਦਾ ਡੂੰਘੀ ਆ। ਦੱਸਦੇ ਆ ਕਿ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਇੱਥੇ ਸਾਡੀ ਜਿਹੜੀ ਖਦਾਨ ਆ ਉਹ ਡਿੱਗ ਪਈ ਸੀ। ਕਾਫੀ ਜਿਹੜੇ ਥੱਲੇ ਜਿਹੜੇ ਮਜ਼ਦੂਰ ਸੀ, ਉਹ ਕੰਮ ਕਰਦੇ ਸੀ, ਉਹ ਖਦਾਨ ਦੇ ਥੱਲੇ ਆ ਕੇ ਉਹਨਾਂ ਦੀ ਮੌਤ ਹੋ ਗਈ ਸੀ। ਇਸ ਕਰਕੇ ਇਹਦੀ ਕਾਫੀ ਜ਼ਿਆਦਾ ਮੁਰੰਮਤ ਚੱਲਦੀ ਪਈ ਆ, ਪਰ ਬੰਦ ਕੀਤੀ, ਕਦੀ ਕਦੀ ਚਾਲੂ ਕਰਦੇ ਆ। ਕੁਛ ਕੁ ਲੋਕ ਹੀ ਥੱਲੇ ਜਾ ਸਕਦੇ ਆ। ਮੈਨੂੰ ਲੱਗਦਾ ਸੀ ਕਿ ਆਪਾਂ ਵੀ ਥੱਲੇ ਜਾਵਾਂਗੇ, ਵਿੱਚ ਵੇਖ ਕੇ ਆਵਾਂਗੇ, ਪਰ ਨਹੀਂ, ਉਹਨਾਂ ਜਾਣਾ ਮਨ੍ਹਾ ਕਰ ਕੀਤਾ ਕਿ ਕੁਛ ਟਾਈਮ ਵਾਸਤੇ ਜਿਹੜੀ ਇਹ ਖਦਾਨ ਆ, ਇਹਨੂੰ ਬੰਦ ਕੀਤਾ ਗਿਆ ਏ। ਤੇ ਇਹ ਚਾਰ ਚੁਫੇਰੇ ਇਹਦੇ ਤਾਰ ਲੱਗੀ ਆ, ਇੱਦਾਂ ਆਹ ਤਾਰ ਲਾਈ ਆ। ਤੇ ਜਿਹੜੇ ਸ਼ਹੀਦ ਹੋ ਗਏ ਥੱਲੇ, ਜਿਨ੍ਹਾਂ ਦੇ ਡੈਥ ਹੋ ਗਈ ਸੀ, ਉਹਨਾਂ ਲਈ ਆਹ ਜਿਹੜੇ ਫੁੱਲ ਜਿਹੜੇ ਰੈੱਡ ਇਹ ਲਾਏ ਆ ਚਾਰ ਚੁਫੇਰੇ, ਉਹਨਾਂ ਨੂੰ ਸ਼ਰਧਾਂਜਲੀ। ਜਿਹੜੀ ਖਦਾਨ ਆ, ਇਹਦਾ ਨਾਂ ਜਿਹੜਾ ਰੱਖਿਆ ਗਿਆ ਮਾਰਥਾ ਮਾਈਨ ਰੱਖਿਆ ਗਿਆ ਨਾਂ। ਤੇ ਇੱਥੋਂ ਕਿਉਂਕਿ ਮਾਈਨਿੰਗ ਹੁੰਦੀ ਸੀ, ਇਸ ਕਰਕੇ ਇਹਦਾ ਨਾਂ ਰੱਖਿਆ ਗਿਆ। ਚਾਰ ਚੁਫੇਰੇ ਸਾਰੇ ਇਹਦੇ ਅੱਜ ਵੀ ਘਰ ਨੇ, ਛੋਟੇ ਛੋਟੇ ਘਰ ਨੇ ਜਿਹੜੇ ਉੱਤੇ ਵਸਨੀਕ ਰਹਿੰਦੇ ਨੇ, ਕਿਉਂਕਿ ਉਹਨਾਂ ਨੇ ਵੀ ਦੱਸਦੇ ਆ ਕਿ ਕਾਫੀ ਜਾਣਿਆਂ ਰੋਕਿਆ ਕਿ ਸਾਡੇ ਘਰ ਜਿਹੜੇ ਉਹ ਢਹਿ ਜਾਣਗੇ, ਕਿਉਂਕਿ ਇੱਥੇ ਜਿਹੜੀ ਆ ਉਹ ਜਿਹੜੇ ਰਹਿਣ ਵਾਲੇ ਵਸਨੀਕ ਨੇ, ਉਹਨਾਂ ਦੀ ਕਾਫੀ ਜ਼ਿਆਦਾ ਸੁਣੀ ਜਾਂਦੀ ਆ। ਤੇ ਕੁਛ ਕੁ ਮਾਈਨਿੰਗ ਜਿਹੜੀ ਇੱਕ ਪਾਸਿਓਂ ਰੋਕੀ ਗਈ, ਦੂਜੇ ਪਾਸੇ ਸਟਾਰਟ ਕੀਤੀ ਗਈ। ਤੇ ਆਉਣ ਵਾਲੇ ਟਾਈਮ ਤੇ ਲੱਗਦਾ ਕਿ ਮੈਨੂੰ ਫੇਰ ਇਹਦੀ ਸ਼ੁਰੂਆਤ ਜਿਹੜੀ ਆ ਉਹ ਕੀਤੀ। ਉਹ ਵਾਲੀ ਜਗ੍ਹਾ ਜਿਹੜੀ ਤੁਸੀਂ ਵੇਖ ਰਹੇ ਹੋ, ਬਿਲਡਿੰਗ ਬਣੀ ਆ ਹਨਾ, ਉੱਥੇ ਸਾਰਾ ਜਿਹੜਾ ਗੋਲਡ ਸੋਨਾ ਸੀ, ਪੱਥਰ ਸੀ, ਉੱਥੇ ਕੱਢਿਆ ਜਾਂਦਾ ਸੀ। ਪੱਥਰ ਲਿਜਾ ਕੇ ਤੋੜੇ ਜਾਂਦੇ ਸੀ, ਮਿੱਟੀ ਨੂੰ ਸਾਫ਼ ਕੀਤਾ ਜਾਂਦਾ ਸੀ। ਆਹ ਹੁਣ ਪਾਈਪ ਲਾਈਨਿੰਗ ਥੱਲੇ ਪਾਈ ਆ, ਇਹ ਪੈਪਾਂ ਦੇ ਜ਼ਰੀਏ ਅੰਦਰ ਇਹਦੇ ਪਟਾ ਚੱਲਦਾ ਸੀ ਮਸ਼ੀਨ, ਉਹ ਥੱਲਿਓਂ ਪੱਥਰ ਜਿਹੜਾ ਤੋੜ ਕੇ ਉੱਤੇ ਖੜੇ ਜਾਂਦੇ ਸੀ। ਜਦੋਂ ਕੋਈ ਵੱਡਾ ਪੱਥਰ ਹੁੰਦਾ ਸੀ, ਉਹਨੂੰ ਵੀ ਥੱਲੇ ਹੀ ਤੋੜਿਆ ਜਾਂਦਾ, ਕਿਉਂਕਿ ਹੁਣ ਟੈਕਨੋਲੋਜੀ ਜਿਹੜੀ ਆ ਬੜੀ ਐਡਵਾਂਸ ਆ ਗਈ ਆ। ਇਹ ਸਾਰੇ ਹੀ ਪਹਾੜ ਜਿਹੜਾ ਤੁਸੀਂ ਵੇਖ ਰਹੇ ਹੋ ਮਾਈਨਿੰਗ ਵਾਲਾ, ਸਾਰਾ ਹੀ ਇੱਥੇ ਸੋਨਾ ਆ, ਗੋਲਡ ਆ ਸਾਰੀ ਜਗ੍ਹਾ ਤੇ। ਤੇ ਅੱਜ ਜਿਹੜਾ ਇਹ ਬੰਦ ਕੀਤਾ ਗਿਆ ਏ। ਆਪਾਂ ਕੋਸ਼ਿਸ਼ ਤੇ ਕੀਤੀ, ਮੈਂ ਤਿੰਨ ਚਾਰ ਜਣਿਆਂ ਨੂੰ ਪੁੱਛਿਆ ਵੀ ਕਿ ਆਪਾਂ ਥੱਲੇ ਜਾਣਾ ਮੰਗਦੇ ਆ, ਉਹ ਕਹਿੰਦੇ ਕਿ ਜਿਹੜੇ ਪਹਾੜ ਨੇ ਉਹ ਕਾਫੀ ਢਿੱਲੇ ਨੇ, ਜਦੋਂ ਅੰਦਰ ਬਲਾਸਟ ਕੀਤਾ ਗਿਆ ਤੇ ਸਾਨੂੰ ਡਰ ਆ ਕਿ ਕਿਤੇ ਤੁਹਾਡੇ ਉੱਤੇ ਨਾ ਡਿੱਗ ਪੈਣ, ਇਸ ਕਰਕੇ ਆਪਾਂ ਨਹੀਂ ਥੱਲੇ ਗਏ। ਇਹ ਤੁਹਾਨੂੰ ਉੱਤੋਂ ਹੀ ਵਿਖਾ ਰਹੇ ਹਾਂ। ਤੇ ਇਹ ਸਾਰਾ ਪਹਾੜ ਜ਼ਰੂਰ ਤੁਸੀਂ ਵੇਖਣ ਆਇਓ, ਬੜੀ ਬੜੀ ਵਧੀਆ ਜਗ੍ਹਾ ਹੈ, ਕਿਉਂਕਿ ਆਪਾਂ ਨੂੰ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਵੇਖਣੀਆਂ ਚਾਹੀਦੀਆਂ ਨੇ। ਮੈਨੂੰ ਲੱਗਦਾ ਸਾਡੇ ਇੰਡੀਆ ਦੇ ਵਿੱਚ ਵੀ ਕਾਫੀ ਜਗ੍ਹਾ ਤੇ ਸੋਨਾ, ਗੋਲਡ ਜਿਹੜਾ ਜਿੱਥੋਂ ਕੋਲਾ ਨਿਕਲਦਾ ਆ, ਕੋਹੇਨੂਰ ਹੀਰਾ ਜਿਹੜਾ ਸਾਡਾ ਸੀ, ਉਹ ਵੀ ਤੁਹਾਨੂੰ ਪਤਾ ਇੰਗਲੈਂਡ ਚਲਾ ਗਿਆ ਆ। ਤੇ ਉੱਥੋਂ ਅੱਜ ਵੀ ਜੇ ਆਪਾਂ ਪਹਾੜ ਖਦਾਨ ਖੋਦੀਏ ਤੇ ਜ਼ਰੂਰ ਬੜਾ ਜ਼ਿਆਦਾ ਸੋਨਾ ਜਿਹੜਾ ਉੱਥੋਂ ਅੱਜ ਵੀ ਨਿਕਲੇਗਾ ਕਰਕੇ ਪਹਿਲੇ ਸਮੇਂ ਦੇ ਵਿੱਚ ਜਦੋਂ ਪਹਿਲਾਂ ਪਹਿਲਾਂ ਲਿਆਉਂਦੇ ਰਹੇ ਨੇ। ਤੇ ਜਿਹੜੇ ਆਹ ਚਾਰ ਚੁਫੇਰੇ ਫੁੱਲ ਲੱਗੇ ਆ ਸ਼ਹੀਦਾਂ ਦੇ ਆ। ਆਹ ਜਿਹੜਾ ਪਹਾੜ ਹੈ ਇੱਧਰ ਤੁਸੀਂ ਵੇਖ ਸਕਦੇ ਹੋ ਸਾਰਾ, ਮੈਂ ਕੈਮਰਾ ਇੱਧਰ ਨੂੰ ਘੁਮਾ ਤਾ ਆ। ਇੱਥੋਂ ਮੇਨ ਐਂਟਰੀ ਸੀ ਪਹਿਲਾਂ, ਜਿਹੜੇ ਪੁਰਾਣੇ ਸਮੇਂ 'ਚ ਸੀ ਨਾ, ਇੱਥੋਂ ਮੇਨ ਐਂਟਰੀ ਸੀ ਆਹ ਵਾਲੀ ਜਗ੍ਹਾ ਤੋਂ। ਹੁਣ ਤੇ ਉਹ ਪਰਲੀ ਸਾਈਡ ਚਲੇ ਗਈ ਹੈ ਸਾਰਾ ਕੁਛ, ਤੇ ਉੱਧਰੋਂ ਐਂਟਰੀ ਆ, ਪਰ ਪਹਿਲੇ ਸਮੇਂ 'ਚ ਇੱਥੋਂ ਐਂਟਰੀ ਹੱਥਾਂ ਨਾਲ ਜਦੋਂ ਟਰਾਲੀਆਂ ਦੇ ਨਾਲ, ਘੋੜਿਆਂ ਦੇ ਨਾਲ ਖਿੱਚ ਕੇ ਸੋਨਾ ਜਦੋਂ ਬਾਹਰ ਕੱਢਿਆ ਜਾਂਦਾ ਸੀ, ਇੱਧਰੋਂ ਉਹ ਖਦਾਨ ਦੇ ਅੰਦਰੋਂ ਇੱਥੋਂ ਲਿਆਂਦਾ ਜਾਂਦਾ ਸੀ ਥੱਲਿਓਂ, ਮਿੱਟੀ ਸਾਰੀ ਲਿਆ ਕੇ ਤੇ ਫਿਰ ਇੱਥੋਂ ਬਾਹਰ ਕੱਢਿਆ ਜਾਂਦਾ ਸੀ। ਆਹ ਵਾਲੀ ਜਗ੍ਹਾ ਤੇ ਲਿਆ ਕੇ ਫਿਰ ਥੱਲੇ ਖੜਦੇ ਸੀ। ਇਹ ਬਿਲਡਿੰਗ ਇਹ ਵਾਲੀ ਆ, ਜਿੱਥੇ ਲਿਆ ਕੇ ਸਫਾਈ ਕਰਕੇ ਪੱਥਰ ਤੋੜ ਕੇ ਤੇ ਫਿਰ ਜਿਹੜਾ ਪੰਪ ਹਾਊਸ ਮਿਨਿਸਟਰੀ ਨੇ ਬਣਾਇਆ ਸੀ, 1800 ਦੇ ਵਿੱਚ ਇਹ ਪੰਪ ਹਾਊਸ ਜਿਹੜਾ ਉਹ ਬਣਿਆ ਸੀ। ਤੇ ਇੱਥੇ ਜਿਹੜੀਆਂ ਟ੍ਰੇਨਾਂ, ਰੇਲ ਵਗੈਰਾ ਇਹਦੇ ਉੱਤੇ ਚੱਲਦੀ ਸੀ, ਆਹ ਤੁਸੀਂ ਵੇਖ ਸਕਦੇ ਹੋ, ਇੱਧਰ ਵੀ ਬਣੀ ਆ ਤੇ ਉੱਧਰ ਵੀ ਬਣੀ ਆ, ਕਿਉਂਕਿ ਸੌਖਾ ਕੀਤਾ ਗਿਆ ਕਿ ਗੋਲਡ ਜਿਹੜਾ ਉਹ ਇਹ ਪੱਥਰ ਨੇ ਇੱਥੇ ਲਿਆ ਕੇ ਇੱਥੇ ਕੱਢਿਆ ਜਾਵੇ। ਇਹ ਬਹੁਤ ਵੱਡਾ ਹੈ, ਮੇਰੇ ਹਿਸਾਬ ਨਾਲ 200 ਫੁੱਟ ਉੱਚਾ ਹੋਏਗਾ ਤੇ ਮਿਨਿਸਟਰੀ ਨੇ ਬਣਾਇਆ ਸੀ ਤੇ ਅੱਜ ਵੀ ਉਸੇ ਤਰ੍ਹਾਂ ਮੌਜੂਦ ਆ। ਪਰ ਥੋੜ੍ਹੀ ਬਹੁਤੀ ਚਲੋ ਬਿਲਡਿੰਗ ਤੇ ਉੱਦਾਂ ਹੀ ਆ, ਪਰ ਜਿਹੜਾ ਸਮਾਨ ਅੰਦਰ ਸੀ ਉਹ ਨਹੀਂ ਹੈਗਾ। ਪਰ ਗਾਡਰ ਜਿਹੜੇ ਪੁਰਾਣੇ ਸੀ ਕਿੰਨੇ ਕਿੰਨੇ ਉੱਚੇ, ਅੱਜ ਵੀ ਉੱਦਾਂ ਹੀ ਬਣਿਆ ਆ। ਤੇ ਇਹਦੇ ਅੰਦਰ ਲਿਆ ਕੇ ਗੋਲਡ ਇੱਥੇ ਪੱਥਰ ਤੋੜ ਕੇ ਇੱਥੋਂ ਕੱਢਿਆ ਜਾਂਦਾ ਸੀ। ਦੋਵਾਂ ਪਾਸੇ ਇਹ ਅੱਠ ਖਾਨੇ ਬਣੇ ਆ ਜੀ, ਚਾਰ ਇੱਧਰ ਤੇ ਚਾਰ ਇੱਧਰ। ਤੇ ਬਿਲਡਿੰਗ ਬਹੁਤ ਮਜ਼ਬੂਤ ਆ ਤੇ ਮੈਨੂੰ ਲੱਗਦਾ ਕਿ ਰਿਪੇਅਰ ਦਾ ਕੰਮ ਇਹਦਾ ਚੱਲਦਾ ਪਿਆ, ਰਿਪੇਅਰ ਹੋਊਗੀ ਆਉਣ ਵਾਲੇ ਟਾਈਮ ਦੇ ਅੰਦਰ, ਫੇਰ ਤੁਹਾਨੂੰ ਦੁਬਾਰਾ ਜਿਹੜਾ ਇਹਦਾ ਸਾਰਾ ਵਿਊ ਜਿਹੜਾ ਉਹ ਵਿਖਾਇਆ ਜਾਏਗਾ। ਇੱਧਰ ਟ੍ਰੇਨ ਆਉਂਦੀ ਆ, ਇਹਦੇ ਉੱਤੇ ਆਹ ਜਿਹੜਾ ਪੱਤਰੀ ਲੱਗੀ ਆ ਲੋਹੇ ਦੀ, ਆਹ ਲੱਗੀ ਇਹਦੇ ਟਰਾਲੀ ਚਲਾ ਕੇ ਉਹ ਉੱਥੋਂ ਥੱਲੇ ਤੱਕ ਪੂਰੀ ਐਦਾਂ ਹੀ ਆ ਇਹ ਜਿਹੜੀ ਬਣੀ। ਫਿਰ ਇੱਥੇ ਰੇੜ੍ਹ ਕੇ ਲਿਆਂਦਾ ਜਾਂਦਾ ਸੀ, ਫਿਰ ਇੱਥੋਂ ਚੁੱਕ ਕੇ ਫਿਰ ਇਹਦੇ ਅੰਦਰ ਰੱਖੇ ਜਾਂਦੇ ਸੀ ਪੱਥਰ ਸਾਰੇ। ਬਹੁਤ ਉੱਚੀ ਬਿਲਡਿੰਗ ਹੈ ਜੀ। ਤੁਸੀਂ ਟਾਵਰ ਵੇਖ ਰਹੇ ਹੋ, ਇਹਦਾ ਨਾਂ ਹੈ ਪੋਪਟ ਹੈੱਡ। ਇਹ ਅੰਦਰੋਂ ਇੱਥੇ ਲਿਆ ਕੇ ਲਾਇਆ ਗਿਆ ਕਿਉਂਕਿ ਪਹਿਲਾਂ ਅੰਦਰ ਲੱਗਾ ਸੀ ਕਿ ਜਿਹੜਾ ਵਰਕਰ ਸੀ ਕੰਮ ਕਰਦੇ ਸੀ, ਜਦੋਂ ਲੰਚ ਟਾਈਮ ਹੋ ਜਾਂਦਾ ਸੀ ਤੇ ਜਾਂ ਛੁੱਟੀ ਹੋ ਜਾਂਦੀ ਸੀ, ਇੱਥੇ ਬੈਲ ਵੱਜਦੀ ਸੀ ਤੇ ਤਾਰ ਲੱਗੀ ਸੀ ਸਟੀਲ ਦੀ, ਉਹਦੇ ਨਾਲ ਬੈਲ ਵਜਾਉਂਦੇ ਸਾਰੇ ਆ ਜਾਂਦੇ ਸੀ, ਕਿਉਂਕਿ ਟਾਈਮ ਜਿਹੜਾ ਥੱਲੇ ਪਤਾ ਨਹੀਂ ਲੱਗਦਾ ਵੀ ਕਿੰਨਾ ਟਾਈਮ ਲੰਘ ਗਿਆ ਤੇ ਕਿੰਨਾ ਟਾਈਮ ਹੋ ਗਿਆ, ਕਿਉਂਕਿ ਥੱਲੇ ਪਹਾੜ ਦੇ ਅੰਦਰ ਟਾਈਮ ਦਾ ਪਤਾ ਨਹੀਂ ਲੱਗਦਾ। ਉਸ ਟਾਈਮ ਤੇ ਘੜੀਆਂ ਜਿਹੜੀਆਂ ਵਾਚਾਂ ਬਹੁਤ ਘੱਟ ਸੀ ਹੈਗੀਆਂ ਸੀ, ਪਰ ਇਹਦੇ ਨਾਲ ਸਾਰਿਆਂ ਨੂੰ ਦੱਸਿਆ ਜਾਂਦਾ ਸੀ। ਤੇ ਜਾਂ ਜਦੋਂ ਕਿਤੇ ਹਾਈ ਅਲਰਟ ਹੋ ਜਾਂਦਾ ਸੀ ਕਿ ਪਹਾੜ ਡਿੱਗਣ ਵਾਲਾ ਆ, ਉਦੋਂ ਬੈਲ ਹੋਰ ਹਿਸਾਬ ਦੀ ਸੀ, ਉਦੋਂ ਹੋਰ ਸਿਸਟਮ ਨਾਲ ਬੈਲ ਵੱਜਦੀ ਸੀ। ਤੇ ਇਹ ਉਹ ਯਾਦ ਜਿਹੜੀ ਆ ਹੱਲੇ ਵੀ ਬਰਕਰਾਰ ਉਸੇ ਤਰ੍ਹਾਂ ਰੱਖੀ ਗਈ ਆ। ਸਾਰੇ ਇੱਥੇ ਆ ਕੇ ਇਹਨੂੰ ਵੇਖਦੇ ਆ ਤੇ ਬੜੀ ਵਧੀਆ ਸਾਂਭ ਸੰਭਾਲ ਆ। ਲੱਕੜ ਜਿਹੜੀ ਆ ਉਹ ਉੱਦਾਂ ਹੀ ਆ, ਵੇਖੋ ਮਾਸਾ ਵੀ ਲੱਕੜ ਨਹੀਂ ਗਲੀ। ਐਦਾਂ ਕਰਕੇ ਤਾਰ ਜਿਹੜੀ ਆ ਚਾਰ ਚੁਫੇਰੇ ਲਾਈ ਆ। ਪਿੱਲਰ ਆ ਤੁਸੀਂ ਵੇਖ ਸਕਦੇ ਹੋ ਲੱਕੜ ਦੇ ਬੜੇ ਬੜੇ ਉੱਚੇ, ਉੱਤੇ ਕੰਡਿਆਂ ਵਾਲੀ ਤਾਰ ਆ ਕਿ ਕੋਈ ਟੱਪ ਕੇ ਵੀ ਅੰਦਰ ਨਾ ਚਲਾ ਜਾਵੇ, ਕਿਉਂਕਿ ਅੰਦਰ ਕਾਫੀ ਰਿਸਕ ਆ। ਦੱਸਦੇ ਆ ਕਿ ਕੋਈ ਵੀ ਜਿਹੜੀ ਮਿੱਟੀ ਦੀ ਢਿੱਗ ਆ ਜਾਂ ਪਹਾੜ ਆ ਸਾਰਾ, ਉਹ ਡਿੱਗ ਸਕਦਾ। ਇਸ ਕਰਕੇ ਰੋਕਥਾਮ ਲਾਈ ਕਿ ਕੋਈ ਕਈ ਵਾਰ ਕੋਈ ਕੁੱਤਾ ਸੈਰ ਕਰਨ ਲੈ ਕੇ ਆ ਜਾਂਦੇ, ਥੱਲੇ ਉਤਰ ਜਾਂਦਾ। ਚਾਰ ਚੁਫੇਰੇ ਇਹਦੇ ਗੇਟ ਆ ਤੇ ਕੈਮਰੇ ਵੀ ਲੱਗੇ ਆ ਕਿ ਇਹਦੀ ਜਿਹੜੀ ਆ ਪੂਰੀ ਕੋਈ ਭੁਲੇਖੇ ਨਾਲ ਵੀ ਅੰਦਰ ਕੋਈ ਡਿੱਗ ਨਾ ਜਾਵੇ ਜਾਂ ਛਾਲ ਨਾ ਮਾਰ ਦੇ। ਕਈ ਵਾਰ ਕੋਸ਼ਿਸ਼ ਕਈ ਕਰਦੇ ਨੇ ਕਿ ਆਪਾਂ ਛਾਲ ਮਾਰ ਦਈਏ, ਅੰਦਰ ਚੱਲ ਜਾਈਏ, ਟੱਪ ਕੇ ਚਲੇ ਜਾਈਏ ਜਾਂ ਅੰਦਰੋਂ ਸੋਨਾ ਕੱਢ ਲਈਏ, ਅਸੀਂ ਜਾ ਕੇ ਮਿੱਟੀ ਲੈ ਆਈਏ, ਪੱਥਰ ਲੈ ਆਈਏ। ਉਹ ਚੀਜ਼ ਦਾ ਧਿਆਨ ਰੱਖਿਆ ਜਾਂਦਾ ਇੱਥੇ। ਇੱਧਰਲੇ ਪਾਸੇ ਆ ਗੇਟ ਆ, ਇੱਧਰ ਤੁਸੀਂ ਵੇਖ ਸਕਦੇ, ਇੱਧਰ ਗੇਟ ਬਣਾਇਆ ਇਸ ਕਰਕੇ ਕਿ ਇੱਥੋਂ ਟਰੱਕ ਜਿਹੜੇ ਮਸ਼ੀਨਾਂ ਸੀ ਉਹ ਥੱਲੇ ਜਾਂਦੀਆਂ ਸੀ। ਇਹ ਆਪਾਂ ਇੱਕ ਸਾਈਡ ਤੇ ਆਏ ਆ, ਇੱਥੇ ਗੇਟ ਬਣਿਆ ਆ, ਬੜਾ ਵਧੀਆ ਤਰੀਕੇ ਨਾਲ ਗੇਟ ਜਿਹੜਾ ਉਹ ਬਣਾਇਆ ਹੈ। ਇੱਥੇ ਆਹ ਗੇਟ ਆ, ਇਹ ਗੇਟ ਜਦੋਂ ਓਪਨ ਕਰਦੇ ਆ ਫਿਰ ਇੱਥੇ ਥੱਲੇ ਆਪਾਂ ਜਾ ਸਕਦੇ ਆ। ਹਲੇ ਇੱਥੇ ਲਿਖਿਆ ਨੋ ਐਂਟਰੀ, ਕਿ ਆਪਾਂ ਨਹੀਂ, ਰਿਸਕ ਆ, ਡੇਂਜਰਸ ਆ, ਆਪਾਂ ਥੱਲੇ ਨਹੀਂ ਜਾਣਾ। ਇਹ ਸਾਰਾ ਇਦਾਂ 5 ਕਿਲੋਮੀਟਰ ਦਾ ਇਹ ਸਾਰਾ ਪਹਾੜ ਆ ਜੀ, ਤੁਸੀਂ ਪੂਰਾ ਵੇਖ ਸਕਦੇ ਹੋ ਪਹਾੜ ਮੇਰੇ ਜਿੱਧਰ ਮੈਂ ਹੱਥ ਕਰ ਰਿਹਾ, ਇਹ 5 ਕਿਲੋਮੀਟਰ ਦਾ ਪਹਾੜ ਆ ਪੂਰਾ ਟੋਟਲ ਸਾਰਾ। ਤੇ ਇਹ 5 ਕਿਲੋਮੀਟਰ ਦਾ ਦਾਇਰਾ ਆਪਾਂ ਤੁਰ ਕੇ ਜਿਹੜਾ ਕਵਰ ਕਰਨਾ ਆ, ਤੇ ਜਿੰਨਾ ਕੁ ਹੋਏਗਾ ਆਪਾਂ ਕਰਾਂਗੇ, ਬਾਕੀ ਆਪਾਂ ਵਾਪਸ ਆ ਜਾਣਾ, ਕਿਉਂਕਿ ਸਾਰੀ ਜਿਹੜੀ ਤੁਹਾਨੂੰ ਜਾਣਕਾਰੀ ਇੱਥੋਂ ਦੀ ਦਿੱਤੀ ਆ। ਤੇ ਵੀਡੀਓ ਦੱਸਿਓ ਜਰੂਰ ਤੁਹਾਨੂੰ ਕਿੱਦਾਂ ਦੀ ਲੱਗੀ ਆ। ਤੇ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਪਿਆਰ ਭਰਾ ਨੂੰ ਬਖਸ਼ਦੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।